ਆ ਗਈ ਬਈ।
ਪ੍ਰੇਮ ਸਿੰਘ ਲੋਪੋ, ਬਲਕਾਰ ਕੋਹਾੜਾ, ਕੋਹਾੜੇ ਵਾਲਾ ਨਾਮ ਪ੍ਰੇਮ ਲੋਪੋ। ਉਹ ਆਉਂਦਾ, ਉਹ ਆਉਂਦਾ ਸਮਾਣਾ, ਬਲਾਲਾ ਤੇ ਸਮਾਣਾ, ਲੋਪੋ ਬਲਾਲਾ ਤੇ ਸਮਾਣਾ, ਇਹ ਜਿੱਤ ਗਏ।
ਅਪ ਇੱਕੀ ਸੈਕਿੰਡ ਬਾਹਠ ਪੁਆਇੰਟ ਬਾਜੀ ਸਮਾਂ ਲੱਗ ਗਿਆ। ਇੱਕੀ ਸੈਕਿੰਡ ਬਾਹਠ ਪੁਆਇੰਟ ਬਾਜੀ ਸਮਾਂ ਲੱਗ ਗਿਆ। ਇਹ ਸਰਦਾਰ ਪ੍ਰੇਮ ਸਿੰਘ ਜੀ ਲੋਪੋ, ਪਿਰਤਪਾਲ ਸਿੰਘ ਜੀ ਲੋਪੋ ਤੇ ਨਾਲ ਬਾਈ ਜੀ ਬੱਚਾ ਉੱਪਰ ਹਰਵਿੰਦਰ ਸਿੰਘ ਜੀ ਸਮਾਣਾ, ਸੋਨੀ ਸਮਾਣਾ, ਬੱਗਾ ਸਮਾਣਾ, ਤਾਰਾ ਸਿੰਘ ਜੀ ਦੌਧਰ, ਹਰਵਿੰਦਰ ਸਿੰਘ ਜੀ ਸਮਾਣਾ।